ਦੇਖੋ ਜੀ ਅੱਜ ਮੈਨੂੰ ਬੜੀ ਖੁਸ਼ੀ ਹੈ ਵੀ ਬਰਨਾਲੇ ਹਲਕੇ ਦੇ ਲੋਕਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਮੇਰੇ ਤੇ ਭਰੋਸਾ ਪੜਣ ਕੀਤਾ ਤੇ ਮੈਂ ਉੱਥੇ ਜਿਲ੍ਹ ਦੀਆਂ ਗਰਹਾਈਆਂ ਦੇ ਵਿੱਚੋਂ ਹਲਕਾ ਬਰਨਾਲੇ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਲੈਗ ਸਮਝਿਆ ਤੇ ਅੱਜ ਜੇ ਮੈਂ ਇੱਥੇ ਖੜਾ ਉਹਨਾਂ ਦੀ ਬਦੌਲਤ ਇੱਕ ਐਮਐਲਏ ਵਜੋਂ ਇੱਥੇ ਖੜਾ ਹਾਂ ਪਹਿਲਾਂ ਤੁਹਾਡਾ ਕੀ ਕੰਮ ਇੰਦਰਾ ਹੋਗਾ ਜਿਹੜਾ ਤੁਸੀਂ ਆਪਣੇ ਨਿਯਾਮ ਦੇ ਵਿੱਚ ਦੇ ਵਿੱਚ ਸੋਚਿਆ ਦੇਖੋ ਉੱਥੇ ਦੋ ਤਿੰਨ ਜਿਹੜਾ ਇਸ਼ੂਜ਼ ਤਾਂ ਬਹੁਤ ਨੇ ਜੇ ਲਈ ਬਈ ਫਰਸਟ ਪ੍ਰੈਫਰੈਂਸ ਹੋਗੇ ਜਿਵੇਂ ਲੋਕਾਂ ਨੂੰ ਜਿਹੜੇ ਬੇਸਿਕ ਜਿਹੜੀਆਂ ਸਹੂਲਤਾਂ ਨੇ ਨੀਡ ਨੇ ਲੋਕਾਂ ਦੀ ਉਹਨਾਂ ਨਾਲ ਜੁੜ ਰਹੇ ਚਾਹੀਏ ਹੋ ਪੀਣ ਵਾਲਾ ਪਾਣੀ ਹੋਵੇ ਸੀਬਰੇਜ ਹੋਵੇ ਉਸ ਤੋਂ ਬਾਅਦ ਮੇਰੀ ਸਭ ਤੋਂ ਵੱਡੀ ਜਿਹੜੀ ਫਰਸਟ ਪ੍ਰਾਇੋਰਟੀ ਹੈ ਉੱਥੇ ਇੱਕ ਵੱਡਾ ਹਸਪਤਾਲ ਜੋ ਪਹਿਲਾਂ ਸਾਡੀ ਕੌਂਸਲਰ ਕਬਾਰੇ ਸਰਦਾਰ ਬਲਵੀਰ ਸਿੰਘ ਸਿੱਧੂ ਜਿਹੋਰਾ ਨੇ ਬਣਾਇਆ ਸੀਗਾ ਉਹਨਾਂ ਦਾ ਇੱਕ ਸੁਪਨਾ ਸੀ ਮੈਂ ਆਪਣੇ ਹਲਕੇ ਦੇ ਲੋਕਾਂ ਲਈ ਕੁਝ ਕਰਾਂ ਤੇ ਉਹ ਸਰਕਾਰ ਵੱਲੋਂ ਤੋਂ ਬਾਅਦ ਉਹ ਹਸਪਤਾਲ ਨੂੰ ਨੇ ਠੰਡੇ ਵਾਸਤੇ ਵਿੱਚ ਪਾਤਾ ਸਭ ਤੋਂ ਮੇਰੀ ਵੱਡੀ ਜਿਹੜੀ ਫਰਸਟ ਪ੍ਰਾਇੋਰਟੀ ਹੈ ਮੇਰੀ ਜਿਹੜੀ ਮੈਂ ਲੜਾਈ ਲੜਨੀ ਆ ਉਹ ਹਸਪੀਟਲ ਨੂੰ ਲੈ ਕੇ ਲੜਨੀ ਹੈ ਤੇ ਉਹਦੇ ਲਈ ਮੈਨੂੰ ਚਾਹੇ ਮੁੱਖ ਮੰਤਰੀ ਸਾਹਿਬ ਕੋਲੇ ਜਾਣਾ ਪਵੇ ਚਾਹੇ ਉਸ ਸਬੰਧਤ ਮਹਿਕਮੇ ਦੇ ਮਿਸਟਰ ਕੋਲ ਜਾਣਾ ਪਵੇ ਜਿੱਥੇ ਤੱਕ ਵੀ ਮੈਨੂੰ ਜਾਣਾ ਪਿਆ ਮੈਂ ਉਹ ਲੜਾਈ ਲੜਾਂਗਾ ਉਹ ਤੇ ਮੈਂ ਕਿੰਨਾ ਚੁਣੋਤੀਪੂਰਨ ਦਾ ਭਾਂਤੇ ਕਿ ਭਾਈ ਕਾਂਗਰਸ ਦੀ ਸਰਕਾਰ ਦੇ ਅੰਦਰ ਇਹ ਵਿਕਾਸ ਕਰਕੇ ਸਰਕਾਰ ਆਪ ਕੋ ਕਰਤਾ ਦੇ ਦੇਖੋ ਮੈਂ ਦੇਖੋ ਜੋ ਸਰਕਾਰ ਹੁੰਦੀ ਹੈ ਚਾਹੇ ਐਮ ਐਲ ਐ ਨੂੰ ਮੈਂ ਬਣਾ ਲਾਂਗਾ ਕਿ ਐਮ ਐਲ ਐ ਚੁਣਾਂਗਾ ਮੈਂ ਕੱਲਾ ਪਾਉਂਗਾ ਉਸका ਐਮ ਐਲ ਨਹੀਂ ਹੈ ਕਾਂਗਰਸੀ ਵਰਗੋਂ ਕਾ ਐਮ ਐਲ ਨਹੀਂ ਮੈਂ ਪੂਰੇ ਹਲਕੇ ਦੇ ਵੋਟਰਾਂ ਦਾ ਐਮਐਲਏ ਹੋ ਤਾਂ ਜੇ ਉਹ ਸਰਕਾਰ ਹੁੰਦੀ ਹੈ ਚਾਹੇ ਮੁੱਖ ਮੰਤਰੀ ਸਾਹਿਬ ਹੋਣ ਚਾਹੇ ਕੋਈ ਸੰਬੰਧ ਮੈਂ ਕਾ ਮਿਨਿਸਟਰ ਹੋ ਤਾਂ ਉਹ ਪੂਰੇ ਪੰਜਾਬ ਦੇ ਲੋਕਾਂ ਦਾ ਮੁੱਖ ਮੰਤਰੀ ਆ ਮੈਂ ਉਹ ਬਾਹਾਂ ਦਾ ਸੇਵਾਦਾਰ ਹੋਣ ਕੇ ਨਾਤੇ ਬਣਾਣ ਕੇ ਲੋਕਾਂ ਜੋ ਵੀ ਉਹਨਾਂ ਕੀ ਬਾਹਾਂ ਦੀ ਸਮੱਸਿਆ ਹੋਣਗੀ ਜੋ ਵੀ ਮੇਰੇ ਹਲਕੇ ਦੇ ਲੋਕਾਂ ਕੋ ਮੰਗੇ ਹੋਣਗੇ ਉਸ ਕੋ ਮੈਂ ਮੁੱਖ ਮੰਤਰੀ ਸਾਹਿਬ ਕੇ ਪਾਸ ਬੰਦ ਮਹਿਮ ਕੇ ਮਿਨਿਸਟਰ ਕੇ ਪਾਸ ਰੱਖੂੰਗਾ ਮੇਰੇ ਕੋ ਲੱਗਤਾ ਨਹੀਂ ਹੈ ਵੀ ਉਹ ਇਸ ਗੱਲ ਕੋ ਅਕਨੋਰ ਕਰਨਗੇ ਕਿਉਂਕਿ ਜੋ ਬਾਬਨਾ ਲੈ ਕੇ ਜੋ ਮਤਲਬ ਉਹ ਲੈ ਕੇ ਆਏ ਥੇ ਸਰਕਾਰ ਸਰਕਾਰ ਮੇ تو جے کر وہ اپنی ان باتوں پر کھڑے رہتے ہیں تو میرے کو لگتا ہے کہ وہ ایک ایم ایل کو اگنور نہیں کریں گے دیکھو اس کے لیے میں اس بات کی نخیدھی کرتا ہوں میں چاہتا ہوں بھی کوئی ایسا اس کا حال نکلنا چاہیے پرماننٹلی کیونکہ دو تین تین چار سال تھے جے روڑا پڑ رہا ہے لوگ شڑکوں پر ایک ٹینکی بچ رہا ہے چاہے وہ امپلائز ہوں چاہے ہو کسان ہوں چاہے مزدور ہوں کوئی بھی لوگ ہے جب وہ ان کی سمسیا کو سمے اس کی بات سن لی جائے تو سڑکوں پہ آنے کی ضرورت نہیں پڑتی تب میں دلی کی سرکار کو بھی اور پنجاب کی سرکار کو بھی میں بےنتی کرتا ہوں اس کا کوئی پروپر حل کر کے کوئی صحیح حل نکال کے اس کے معاملے کو ختم کرنا چاہیے کیونکہ کلّہ سڑکوں پہ کسان ہی پرشان نہیں ہوتا وہاں آنے جانے والے لوگ بھی پرشان ہوتے ہیں اور بھی ہمارے کاروبار پہ ہمارے وپار پہ اس کا مادہ اثر پڑتا ہے اس کا کوئی پروپر حل نکالنا چاہیے